ਅੱਧੀ ਦਵਾਰਕਾ ਸਮੁੰਦਰ ਦੇ ਡੁੱਬ ਗਈ, ਸਮੁੰਦਰ ਦੇ ਕੰਢੇ ਤੇ। ਚਲੋ ਮੰਨ ਲੈਂਦੇ ਹਾਂ ਕ੍ਰਿਸ਼ਨ ਜੀ ਦੇ ਵਕਤ ਇੱਕ ਲੱਖ ਦੀ ਆਬਾਦੀ ਹੋਵੇਗੀ, ਚਲੋ ਇੰਜ ਮੰਨ ਲੈਂਦੇ ਹਾਂ। ਆਲੇ ਦੁਆਲੇ ਦੇ ਦਸ ਵੀਹ ਕਸਬੇ ਹੋਰ, ਬਸ ਇਤਨਾ ਹੀ ਰਾਜਪਾਟ ਸੀ ਕ੍ਰਿਸ਼ਨ ਦਾ, ਦਵਾਰਕਾ ਦਾ ਰਾਜਾ। ਸਾਰੇ ਦੇਸ਼ ਦੇ ਵਿੱਚ ਪੂਜਿਆ ਗਿਆ ਤੇ ਦੇਸ਼ ਤੋਂ ਬਾਹਰ ਵੀ ਪੂਜਿਆ ਗਿਆ। ਰਾਮ ਯੂਪੀ ਦਾ ਰਾਜਾ ਵੀ ਨਹੀਂ, ਉੱਤਰੀ ਭਾਰਤ ਦਾ ਰਾਜਾ ਵੀ ਨਹੀਂ, ਅਯੁੱਧਿਆ ਨਰੇਸ਼, ਸਿਰਫ ਅਯੁੱਧਿਆ ਦਾ ਰਾਜਾ ਹੈ। ਤੇ ਅਯੁੱਧਿਆ ਦੀ ਅੱਜ ਵੀ ਆਬਾਦੀ ਸਿਰਫ ਸੱਤਰ ਹਜ਼ਾਰ ਹੈ, ਅੱਜ ਵੀ ਛੋਟਾ ਜਿਹਾ ਸ਼ਹਿਰ ਹੈ। ਰਾਮ ਦੇ ਜ਼ਮਾਨੇ ਤੇ ਮੈਨੂੰ ਉਮੀਦ ਨਹੀਂ ਸੱਤਰ ਹਜ਼ਾਰ ਵੀ ਹੋਵੇ, ਸ਼ਹਿਰ ਵੀ ਪੱਚੀ ਹਜ਼ਾਰ ਦੀ ਆਬਾਦੀ ਦਾ ਸ਼ਹਿਰ ਹੋਵੇ। ਆਲੇ ਦੁਆਲੇ ਦੇ ਦਸ ਵੀਹ ਕਸਬੇ ਹੋਰ, ਅਯੁੱਧਿਆ ਦਾ ਰਾਜਾ ਪੂਜਿਆ ਗਿਆ ਸਾਰੇ ਦੇਸ਼ ਵਿੱਚ, ਸਨਮਾਨਿਤ ਹੋਇਆ, ਰਾਜਾ ਹੀ ਸੀ। ਬਾਕੀ ਰਾਜਿਆਂ ਦੀ ਕਿਉਂ ਨਹੀਂ ਪੂਜਿਆ, ਜਿਨ੍ਹਾਂ ਕੋਲ ਇਲਾਕੇ ਵੀ ਬਹੁਤ ਵੱਡੇ ਵੱਡੇ ਸਨ? ਹਾਲਾਂਕਿ ਇਹ ਵੀ ਦੋਵੇਂ ਰਾਜੇ ਨੂੰ ਰਾਜਪਾਟ ਚਲਾਉਂਦੇ ਰਹੇ, ਬਕਾਇਦਾ ਇਹਨਾਂ ਦੀ ਸੈਨਾ ਸੀ, ਬਕਾਇਦਾ ਇਹਨਾਂ ਨੇ ਜੰਗ ਕੀ ਲੜੀਆਂ ਨੇ, ਯੁੱਧ ਲੜੇ ਨੇ। ਪਰ ਇਹ ਸੰਤ ਪਹਿਲੇ ਸਨ, ਸਿਪਾਹੀ ਬਾਅਦ ਦੇ ਸਨ, ਬਸ ਇੰਨੀ ਗੱਲ ਹੈ, ਇਸ ਕਰਕੇ ਪੂਜੇ ਗਏ। ਵਰਨਾ ਯੁੱਧ ਇਹਨਾਂ ਨੇ ਵੀ ਕੀਤੇ ਨੇ, ਇਹਨਾਂ ਦੇ ਹੱਥੋਂ ਵੀ ਖੂਨ ਵਗਿਆ, ਔਰ ਮਾਮੂਲੀ ਲੜਾਈਆਂ ਨਹੀਂ, ਚੰਗੀਆਂ ਤਗੜੀਆਂ ਲੜਾਈਆਂ ਲੜੀਆਂ ਨੇ, ਤਗੜੇ ਸੰਘਰਸ਼ ਦੇ ਚੋਂ ਲੰਘੇ ਨੇ। ਪਰ ਇਹ ਸੰਤ ਪਹਿਲੇ ਸਨ, ਸਿਪਾਹੀ ਬਾਅਦ ਦੇ ਸਨ, ਸਾਰੀ ਦੁਨੀਆ 'ਚ ਪੂਜੇ ਗਏ। ਰਾਮ ਪੂਜਿਆ ਗਿਆ, ਕ੍ਰਿਸ਼ਨ ਪੂਜਿਆ ਗਿਆ, ਜਨਕ ਸਨਮਾਨਿਤ ਹੋਇਆ, ਬ੍ਰਹਮ ਗਿਆਨੀ ਸੀ, ਭਗਤ ਸੀ। ਭਾਈ ਗੁਰਦਾਸ ਵੀ ਕਹਿੰਦੇ ਨੇ, ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਵੱਡਾ ਭਗਤ ਕਿਉਂ ਕਹਿ ਦਿੱਤਾ? ਅਕਸਰ ਭਗਤ ਅਗਰ ਉਦਾਸੀ ਸੰਨਿਆਸੀ ਲੋਕ ਜ਼ਿੰਮੇਵਾਰੀਆਂ ਨਹੀਂ ਚੁੱਕਦੇ, ਨਾ ਗ੍ਰਸਤ ਦੀਆਂ, ਨਾ ਰਾਜਨੀਤੀ ਦੀਆਂ, ਨਾ ਆਰਥਿਕ, ਕੋਈ ਵੀ ਜ਼ਿੰਮੇਵਾਰੀ ਉਹ ਚੁੱਕਣ ਨੂੰ ਰਾਜ਼ੀ ਨਹੀਂ ਆਉਂਦੇ। ਜਨਕ ਨੇ ਸਾਰੀਆਂ ਹੀ ਚੁੱਕ ਲਈਆਂ, ਕਹਿੰਦਾ ਠੀਕ ਹੈ, ਮੈਂ ਪਰਿਵਾਰਕ ਜ਼ਿੰਮੇਵਾਰੀ ਨੂੰ ਵੀ ਨਿਭਾਵਾਂਗਾ, ਆਰਥਿਕ ਜ਼ਿੰਮੇਵਾਰੀ ਤੋਂ ਵੀ ਮੈਂ ਮੂੰਹ ਨਹੀਂ ਮੋੜਨਾ, ਮੈਂ ਰਾਜਨੀਤੀ ਤੋਂ ਵੀ ਮੂੰਹ ਨਹੀਂ ਮੋੜਨਾ, ਔਰ ਭਗਤੀ ਵੀ ਕਰੀ ਜਾਣਾ ਹੈ, ਨਾਮ ਵੀ ਜਪੀ ਜਾਣਾ ਹੈ। ਇਸ ਵਾਸਤੇ ਭਾਈ ਗੁਰਦਾਸ ਕਹਿੰਦੇ ਨੇ ਇਹ ਵੱਡਾ ਭਗਤ ਹੈ, ਕਿਸੇ ਵੀ ਜ਼ਿੰਮੇਵਾਰੀ ਤੋਂ ਇਸਨੇ ਮੂੰਹ ਨਹੀਂ ਮੋੜਿਆ ਔਰ ਸਾਰੀਆਂ ਜ਼ਿੰਮੇਵਾਰੀਆਂ ਬੜੇ ਸੋਹਣੇ ਢੰਗ ਨਾਲ ਨਿਭਾਈਆਂ। ਰਾਜੇ ਹੋਰ ਬੜੇ ਹੋਏ ਨੇ, ਪਰ ਹਰੀਸ਼ਚੰਦਰ ਅੱਜ ਤੱਕ ਪੂਜਿਆ ਜਾਂਦਾ ਹੈ। ਰਾਜੇ ਹਿੰਦੁਸਤਾਨ ਵਿੱਚ ਹਜ਼ਾਰਾਂ ਹੋ ਗੁਜ਼ਰੇ ਨੇ, ਰਾਮ ਪੂਜਿਆ ਜਾਂਦਾ ਹੈ, ਕ੍ਰਿਸ਼ਨ ਜੀ ਪੂਜੇ ਜਾਂਦੇ ਨੇ, ਜਨਕ ਪੂਜਿਆ ਜਾਂਦਾ ਹੈ। ਸਿੱਖ ਜਗਤ ਵਿੱਚ ਸੈਂਕੜੇ ਰਾਜੇ ਹੋਏ ਨੇ, ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਤੇ ਜਨਮ ਦਿਨ ਅੱਜ ਵੀ ਸਿੱਖ ਜਗਤ ਮਨਾਉਂਦਾ ਹੈ ਔਰ ਸਨਮਾਨ ਦੀ ਦ੍ਰਿਸ਼ਟੀ ਨਾਲ ਦੇਖਦਾ ਹੈ, ਸਤਿਕਾਰ ਹੈ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਇਹ ਸੋਚਣੀ ਕਿ ਜੋ ਸਤਾ ਹੈ ਸਤਵਾਦੀ ਦੇ ਹੱਥ 'ਚ ਹੋਵੇ, ਤਾਕਤ ਸੰਤ ਦੇ ਹੱਥ 'ਚ ਹੋਵੇ, ਜਿਸ ਨੂੰ ਦਸਮ ਪਿਤਾ ਦੇ ਸਮੇਂ ਇੰਜ ਮੰਗ ਦੇ ਰੂਪ ਵਿੱਚ ਪ੍ਰਮਾਤਮਾ ਦੇ ਅੱਗੋਂ ਪ੍ਰਾਰਥਨਾ ਕੀਤੀ ਗਈ ਔਰ ਸਾਰੇ ਗੁਰਦੁਆਰਿਆਂ 'ਚ ਆਉਂਦੀ ਹੈ, ਹੇ ਪ੍ਰਭੂ ਰਾਜ ਸਤਾ ਜੋ ਖਾਲਿਸ ਸ਼ੁੱਧ ਪਵਿੱਤਰ ਮਨੁੱਖ ਹੈ ਉਹਦੇ ਹੱਥ 'ਚ ਹੋਵੇ। ਤੇ ਖਾਲਿਸ ਕੌਣ ਹੁੰਦਾ, ਖਾਲਸਾ ਕੌਣ ਹੁੰਦਾ, ਇਹ ਗੁਰੂ ਗ੍ਰੰਥ ਸਾਹਿਬ ਜੀ ਫੈਸਲਾ ਕਰਦੇ ਨੇ। ਪਰਿਓ ਕਾਲ ਸਭੇ ਜਗ ਊਪਰ, ਮਾਹੇ ਲਿਖੇ ਬ੍ਰਹਮ ਗਿਆਨੀ, ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜੈ ਜਾਣੀ। ਸਪਸ਼ਟ ਹੋ ਗਿਆ। ਤੇ ਕਲਗੀਧਰ ਵੀ ਕਹਿੰਦੇ ਨੇ, ਪੂਰਨ ਪ੍ਰੇਮ ਪ੍ਰਤੀਤ ਸਜੇ ਬ੍ਰਤ ਗੋੜ ਮੜੀ ਮਠ ਭੂਲ ਨ ਮਾਨੇ। ਖਾਲਸਾ ਕੌਣ ਹੈ? ਜਿਹਦੇ ਅੰਦਰ ਪੂਰਨ ਪ੍ਰੇਮ ਪੈਦਾ ਹੋ ਜਾਏ। ਪੂਰਨ ਪ੍ਰੇਮ ਤੋਂ ਮੁਰਾਦ ਸਾਰਿਆਂ ਲਈ ਪ੍ਰੇਮ, ਕਿਸੇ ਲਈ ਘਿਰਣਾ ਨਹੀਂ, ਕਿਸੇ ਲਈ ਨਫ਼ਰਤ ਨਹੀਂ, ਕੋਈ ਓਪਰਾ ਨਹੀਂ, ਕੋਈ ਬੇਗਾਨਾ ਨਹੀਂ। ਅਗਰ ਕਿਸੇ ਨਾਲ ਘਿਰਣਾ ਹੈ, ਕਿਸੇ ਨਾਲ ਨਫ਼ਰਤ ਹੈ, ਇਹ ਖਾਲਸ ਨਹੀਂ, ਅਜੇ ਸ਼ੁੱਧ ਨਹੀਂ ਹੋਇਆ। ਜਿਸ ਨਾਲ ਪ੍ਰੇਮ ਹੋਵੇ ਉਸ ਮਨੁੱਖ ਨਾਲ ਮਨੁੱਖ ਛਲ ਨਹੀਂ ਕਰ ਸਕਦਾ, ਧੋਖਾ ਨਹੀਂ ਕਰ ਸਕੇਗਾ। ਜਿਸ ਨਾਲ ਪ੍ਰੇਮ ਹੈ ਉਸ ਨੂੰ ਮਨੁੱਖ ਸਤਾ ਨਹੀਂ ਸਕਦਾ, ਮਾਰ ਨਹੀਂ ਸਕੇਗਾ। ਜਿਸ ਨਾਲ ਪ੍ਰੇਮ ਹੈ ਉਸ ਨਾਲ ਮਨੁੱਖ ਬੇਇਨਸਾਫੀ ਨਹੀਂ ਕਰ ਸਕਦਾ, ਉਹਦਾ ਹੱਕ ਵੀ ਨਹੀਂ ਮਾਰ ਸਕੇਗਾ। ਪ੍ਰੇਮ ਐਸਾ ਨਹੀਂ ਕਰਨ ਦੇਵੇਗਾ। ਤੇ ਜੇ ਸਾਰਿਆਂ ਨਾਲ ਹੀ ਪ੍ਰੇਮ ਹੋਵੇ ਤਾਂ ਕਿਸ ਨੇ ਛਲ ਕਰਨਾ ਹੈ, ਕਿਸ ਨੇ ਕਪਟ ਕਰਨਾ ਹੈ, ਕਿਸ ਨਾਲ ਕਰਨਾ ਹੈ? ਪਰ ਜਿਸ ਨਾਲ ਵੈਰ ਹੋਵੇ, ਜਿਸ ਨਾਲ ਦੁਸ਼ਮਣੀ ਹੈ, ਉਸ ਦਾ ਤੇ ਸਭ ਕੁਝ ਖੋਹ ਲੈਣ ਨੂੰ ਜੀ ਕਰਦਾ ਹੈ। ਇਹਦਾ ਧਨ ਖੋਹ ਲਈਏ, ਇਹਦਾ ਸੁੱਖ ਖੋਹ ਲਈਏ, ਇਹਦੀ ਇੱਜ਼ਤ ਖੋਹ ਲਈਏ, ਇਸ ਦਾ ਸਨਮਾਨ ਖੋਹ ਲਈਏ, ਮੌਕਾ ਲੱਗ ਜਾਏ ਤੇ ਇਹਦੀ ਜਿੰਦ ਜਾਨ ਖੋਹ ਲਈਏ। ਖੋਹਣ ਨੂੰ ਜੀ ਕਰਦਾ ਹੈ ਕਿਉਂਕਿ ਦੁਸ਼ਮਣੀ, ਖੋਹਣ ਨੂੰ ਜੀ ਕਰਦਾ ਹੈ ਕਿਉਂਕਿ ਨਫ਼ਰਤ। ਦੇਣ ਨੂੰ ਵੀ ਜੀ ਕਰਦਾ ਬਸ਼ਰਤੇ ਪ੍ਰੇਮ ਹੋਵੇ, ਇਹਨੂੰ ਸੁੱਖ ਦੇ ਦਈਏ, ਇਸ ਨੂੰ ਆਰਾਮ ਦੇ ਦਈਏ, ਇਸ ਨੂੰ ਸਨਮਾਨ ਦੇ ਦਈਏ, ਮੌਕਾ ਲੱਗ ਜਾਏ, ਲੋੜ ਪੈ ਜਾਏ, ਇਸ ਨੂੰ ਆਪਣੀ ਜਿੰਦ ਜਾਨ ਦੇ ਦਈਏ। ਦੇਣ ਨੂੰ ਵੀ ਜੀ ਕਰਦਾ ਹੈ ਬਸ਼ਰਤੇ ਪ੍ਰੇਮ ਹੋਵੇ, ਖੋਹਣ ਨੂੰ ਵੀ ਜੀ ਕਰਦਾ ਹੈ ਬਸ਼ਰਤੇ ਨਫ਼ਰਤ ਹੋਵੇ, ਘਿਰਣਾ ਹੋਵੇ। ਖਾਲਸਾ ਕੌਣ? ਜੋ ਪ੍ਰੇਮ ਨਾਲ ਭਰ ਗਿਆ, ਪ੍ਰੇਮ ਦੀ ਮੂਰਤੀ ਬਣ ਗਿਆ। ਪ੍ਰੇਮ ਕੋਈ ਗੁਣ ਨਾ ਸਮਝਣਾ, ਦਾਨ ਹੈ, Gyan ਹੈ, ਕਲਾ ਹੈ, ਸੰਗੀਤ ਹੈ, ਕਥਾ ਹੈ, ਕੀਰਤਨ ਹੈ, ਸੇਵਾ ਹੈ, ਸਿੱਖੀ ਜਾ ਸਕਦੀ ਹੈ, ਸਿਖਾਈ ਜਾ ਸਕਦੀ ਹੈ। ਪ੍ਰੇਮ ਸਿੱਖਣ ਸਿਖਾਉਣ ਦੀ ਗੱਲ ਨਹੀਂ ਹੈ। ਇੱਥੇ ਜਿਸ ਨੂੰ ਯਾਦ ਕਰੀਏ ਨਾ, ਤੇ ਯਾਦ ਹੀ ਇੱਕ ਦਿਨ ਪ੍ਰੇਮ ਬਣ ਜਾਂਦੀ ਹੈ। ਬਸ ਇੰਨੀ ਗੱਲ ਹੈ। ਜਿਵੇਂ ਖਾਧੀ ਹੋਈ ਰੋਟੀ, ਖਾਧਾ ਹੋਇਆ ਭੋਜਨ ਕੁਝ ਸਮੇਂ ਬਾਅਦ ਸਰੀਰ ਦੇ ਵਿੱਚ ਪਚ ਕੇ ਸਰੀਰ ਦਾ ਰਸ ਬਣ ਜਾਂਦਾ ਹੈ, ਖੂਨ ਬਣ ਜਾਂਦਾ ਹੈ। ਇਸ ਤਰ੍ਹਾਂ ਜਿਸ ਨੂੰ ਹਿਰਦਾ ਬਾਰ-ਬਾਰ ਯਾਦ ਕਰੇ, ਇੱਕ ਦਿਨ ਯਾਦ ਹੀ ਪ੍ਰੇਮ ਬਣ ਜਾਂਦੀ ਹੈ।
ਛਕਿਆ ਹੋਇਆ ਭੋਜਨ ਖੂਨ ਨਾ ਬਣੇ, ਸਰੀਰ ਰੋਗੀ ਹੈ। ਕੀਤਾ ਹੋਇਆ ਸਿਮਰਨ ਪ੍ਰੇਮ ਨਾ ਬਣੇ, ਮਨ ਰੋਗੀ ਹੈ। ਇਹ ਤੇ।